ਮਾਤਾ ਚਿੰਤਪੁਰਨੀ ਦਰਬਾਰ ਤੇ ਪਹੁੰਚੇ ਆ, ਇੱਕ ਜੈਕਾਰਾ ਲਵਾਂਗੇ ਪਹਿਲੇ ਸਭ ਨਾਲੋਂ। ਜੈਕਾਰਾ ਚਿੰਤਪੁਰਨੀ ਦਾ, ਜੈਕਾਰਾ ਛਿੰਨਮਸਤਿਕਾ ਦਾ। Ekta Lehar ਤੋਂ ਤੁਹਾਡਾ ਸਵਾਗਤ ਹੈ। ਇਸ ਵਕਤ ਮਾਤਾ ਚਿੰਤਪੁਰਨੀ ਦਰਬਾਰ ਤੇ ਪਹੁੰਚੇ ਨੇ ਅਨਿਲ ਬਾਬਾ ਜੈਰਥ ਜੀ, ਜਿਹੜਾ ਆਪਣੀ ਅਗਵਾਈ ਦੇ ਵਿੱਚ ਦੋ ਬੱਸਾਂ ਤੇ ਦਸ ਬਾਰਾਂ ਦੇ ਕਰੀਬ ਜਿਹੜੀਆਂ ਗੱਡੀਆਂ ਹੋਰ ਨਾਲ ਲੈ ਕੇ ਆਏ ਨੇ। ਮਾਂ ਦਾ ਦਰਬਾਰ ਸੋਹਣਾ ਦਰਬਾਰ, ਪਿੱਛੇ ਦਰਬਾਰ ਆ। ਦਰਸ਼ਨ ਅੱਜ ਖੁੱਲੇ ਹੋਏ ਨੇ ਬਾਬਾ ਜੀ ਦੀ ਕਿਰਪਾ ਨਾਲ। ਗੱਲਬਾਤ ਥੋੜੀ ਬਾਬਾ ਜੀ ਨਾਲ ਕਰ ਲੈਂਦੇ ਆ। ਜੈ ਮਾਤਾ ਦੀ।
ਜੈ ਮਾਤਾ ਜੈਕਾਰਾ ਸ਼ੇਰਾਂ ਵਾਲੀ ਦਾ। ਜੋ ਕਿ ਹੁਣ ਸਾਰੀ ਸੰਗਤ ਮਾਂ ਚਿੰਤਮਸਤਾ ਦੇ ਮੱਥਾ ਟੇਕ ਲਿਆ ਵਾ, ਬਹੁਤ ਆਨੰਦ ਆਇਆ, ਬਹੁਤ ਖੁੱਲੇ ਦਰਸ਼ਨ ਹੋਏ। ਮਹਾਮਾਈ ਦੀ ਕਿਰਪਾ ਸਾਰੇ ਆਪਣੀ ਸੰਗਤ ਦੇ ਹੋਵੇ, ਮਹਾਮਾਈ ਸਭ ਤੇ ਕਿਰਪਾ ਕਰੇ। ਜੈ ਮਾਤਾ ਦੀ।
ਦਰਸ਼ਨ ਬਾਬਾ ਜੀ ਕਿੱਦਾਂ ਦੇ ਹੋਏ?
ਬਹੁਤ ਵਧੀਆ, ਬਹੁਤ ਨਜ਼ਾਰਾ ਆਇਆ, ਬਹੁਤ ਦਰਸ਼ਨ ਖੁੱਲੇ ਹੋਏ ਆ। ਥੋੜਾ ਰਸ਼ ਜ਼ਰੂਰ ਸੀਗਾ, ਮਾਂ ਨੇ ਪ੍ਰੀਖਿਆ ਜ਼ਰੂਰ ਲਈ ਆ, ਪਰ ਬਹੁਤ ਆਨੰਦ ਆਇਆ ਜੀ। ਜੈ ਮਾਤਾ ਦੀ।
ਜੈ ਮਾਤਾ ਜੀ। ਕੀ ਨਾਂ ਜੀ ਤੁਹਾਡਾ?
ਜੈ ਮਾਤਾ ਦੀ। ਜੈ ਹੈਰੀ ਸਿੰਘ ਜੀ।
ਕਿਸ ਤਰ੍ਹਾਂ ਲੱਗਾ ਜੀ ਅੱਜ ਇੱਥੇ?
ਬਹੁਤ ਵਧੀਆ ਜੀ, ਅਪਾਰ ਕਿਰਪਾ ਸ਼ੇਰਾਂ ਵਾਲੀ ਦੀ ਹੋਈ ਅੱਜ। ਬਾਬਾ ਜੀ ਦੇ ਆਸ਼ੀਰਵਾਦ ਨਾਲ ਇੱਥੇ ਆਏ ਹਾਂ, ਅੱਜ ਮੱਥਾ ਟੇਕਿਆ, ਬਹੁਤ ਆਨੰਦ ਆਇਆ ਜੀ, ਬਹੁਤ ਆਨੰਦ ਆਇਆ। ਜੈ ਮਾਤਾ ਦੀ।
ਕੀ ਨਾਂ ਜੀ ਤੁਹਾਡਾ?
ਰਿਸ਼ਵ ਜੀ, ਰਿਸ਼ਵ ਪੋਪਲੀ ਜੀ।
ਕਿਸ ਤਰ੍ਹਾਂ ਆਏ ਹੋ ਅੱਜ, ਕਿੱਦਾਂ ਲੱਗਾ ਤੁਹਾਨੂੰ?
ਅੱਜ ਬਾਬਾ ਜੀ ਦੇ ਨਾਲ ਆਏ ਆ ਜੀ ਅਸੀਂ, ਬਹੁਤ ਮਜ਼ਾ ਆਇਆ। ਪਹਿਲਾਂ ਤਾਂ ਰਸਤਾ ਸਫ਼ਰ ਬਹੁਤ ਵਧੀਆ ਸੀਗਾ, ਰਸਤੇ 'ਚ ਲੰਗਰ ਦਾ ਪ੍ਰਬੰਧ ਸੀ। ਇੱਥੇ ਆ ਕੇ ਮਾਤਾ ਰਾਣੀ ਦੇ ਖੁੱਲ੍ਹੇ ਦਰਸ਼ਨ ਹੋਏ, ਸਬਰ ਜ਼ਰੂਰ ਦਿੱਤਾ ਮਾਤਾ ਰਾਣੀ ਨੇ ਤੇ ਉਹਦੇ ਨਾਲ ਮਾਤਾ ਰਾਣੀ ਦੀ ਕਿਰਪਾ ਹੋਈ ਤੇ ਖੁੱਲ੍ਹੇ ਦਰਸ਼ਨ ਹੋਏ ਜੀ। ਜੈ ਮਾਤਾ ਦੀ।
ਕੀ ਨਾਂ ਜੀ ਤੁਹਾਡਾ?
ਕਮਲ ਕੋਹਲੀ ਜੀ।
ਕਿਸ ਤਰ੍ਹਾਂ ਲੱਗਾ ਜੀ ਦਰਬਾਰ ਤੇ ਪਹੁੰਚੇ?
ਬਹੁਤ ਵਧੀਆ ਜੀ, ਬਾਬਾ ਜੀ ਨਾਲ ਆ ਕੇ ਮਾਤਾ ਰਾਣੀ ਦੇ ਖੁੱਲੇ ਦਰਸ਼ਨ ਹੋਏ, ਆਨੰਦ ਆ ਗਿਆ।
ਆਨੰਦ ਆ ਗਿਆ। ਉਹ ਬੱਚਾ ਆ ਦੇਖੋ, ਹਾਏ ਹਵਾ ਜੀ ਵਾਹ, ਆਸ਼ੀਰਵਾਦ ਮਾਤਾ ਰਾਣੀ ਦਾ ਸਦਾ ਹੀ ਰਵੇ ਇਹਨਾਂ ਤੇ, ਜੀਂਦੇ ਰਹਿਣ, ਜੁਗ ਜੁਗ ਜੀਣ। ਮਹਾਰਾਣੀ ਇਸੇ ਤਰ੍ਹਾਂ ਹੀ ਬਾਬਾ ਜੀ ਦੇ ਨਾਲ ਸਾਨੂੰ ਵੀ ਲਿਆਂਦੀ ਰਵੇ ਤੇ ਪੂਰੀ ਸੰਗਤ ਨੂੰ ਨਾਲ ਲੈ ਕੇ ਆਉਂਦੀ ਰਵੇ। ਜੀ ਹਾਂ, ਮਾਤਾ ਚਿੰਤਪੁਰਨੀ ਦਰਬਾਰ ਦੀਆਂ ਤਸਵੀਰਾਂ ਤੁਹਾਨੂੰ Ekta Lehar ਤੇ ਦਿਖਾ ਰਹੇ ਹਾਂ। ਮੇਰੇ ਪਿੱਛੇ ਜਿਹੜਾ ਦਰਬਾਰ ਤੁਸੀਂ ਦੇਖ ਰਹੇ ਹੋ, ਇੱਥੇ ਮਾਈ ਦਾਸ ਨੇ ਮਾਈ ਦਾਸ ਨੇ ਜਿਹੜੇ ਇੱਕ ਕੰਨਿਆ ਰੂਪ ਦੇ ਵਿੱਚ ਮਾਤਾ ਚਿੰਤਪੁਰਨੀ ਨੇ ਇੱਥੇ ਇਸ ਵੱਟ ਬ੍ਰਿਕਸ਼ ਜਿਹੜਾ ਦੇਖ ਰਹੇ ਹੋ, ਇਹਦੇ ਥੱਲੇ ਦਰਸ਼ਨ ਕੀਤੇ ਦਿੱਤੇ ਸੀਗੇ। ਅੱਜ ਤੱਕ ਜਿੰਨਾ ਵੀ ਉਹ ਮਾਈ ਦਾਸ ਜੀ ਦਾ ਵੰਸ਼ ਆ, ਉਹਨਾਂ ਦਾ ਪਰਿਵਾਰ ਆ, ਅੱਜ ਵੀ ਉੱਥੇ ਇੱਥੇ ਉਹ ਸੇਵਾ ਕਰ ਰਿਹਾ ਵਾ। ਤੋ ਆਸ਼ੀਰਵਾਦ ਬਾਬਾ ਜੀ ਦਾ ਸਾਡੇ ਨਾਲ ਹੈ, ਬਾਬਾ ਜੀ ਦੀ ਸੰਗਤ ਪੂਰੀ ਨਾਲ ਹੈ। ਕੁਝ ਗੱਲਬਾਤ ਹੋਰ ਕਰ ਲੈਂਦੇ ਆ ਨਾਲ। ਜੈ ਮਾਤਾ ਦੀ।
ਜੈ ਮਾਤਾ ਦੀ ਜੀ, ਜੈ ਮਾਤਾ ਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਤਜਿੰਦਰ ਹੈ ਜੀ।
ਕਿਸ ਤਰ੍ਹਾਂ ਲੱਗਾ ਜੀ ਅੱਜ ਦਰਬਾਰ?
ਬਹੁਤ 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 ਵਧੀਆ ਲੱਗਾ ਜੀ।
ਦਰਸ਼ਨ ਕਿੱਦਾਂ ਦੇ ਹੋਏ?
ਦਰਸ਼ਨ ਖੁੱਲੇ ਦਰਸ਼ਨ, ਬਾਬਾ ਜੀ ਨਾਲ ਆਈਏ ਤੇ ਦਰਸ਼ਨ ਨਾ ਵਧੀਆ ਹੋ ਸਕਦਾ ਹੈ ਜੀ।
ਕਿਆ ਬਾਤ ਜੀ ਵਾਹ, ਕਿਆ ਬਾਤ ਕਹੀ ਆ।
ਹਾਂ, ਜਦੋਂ ਸੰਗਤ ਸਾਰੀ ਨਾ ਆਈਏ ਜੀ, ਦਰਸ਼ਨ ਬਹੁਤ ਵਧੀਆ।
ਹੈਂ? ਕੋਈ ਨਾ ਕੋਈ ਬਹਾਨਾ ਆਪਣੇ ਆਪ ਹੀ ਬਣ ਜਾਂਦਾ, ਜਿੰਨਾ ਮਰਜ਼ੀ ਰਸ਼ ਹੋਵੇ।
ਮੈਂ ਕਿਹਾ ਜੀ ਮਜ਼ਾ ਆ ਗਿਆ, ਮਜ਼ਾ ਆ ਗਿਆ।
ਹੈਂ? ਹਾਂਜੀ ਹਾਂਜੀ। ਕੀ ਨਾਂ ਜੀ ਤੁਹਾਡਾ?
ਹਾਂਜੀ, ਮੈਂ ਕੁਲਦੀਪ ਅਰੋੜਾ ਜੀ।
ਜੀ ਅਰੋੜਾ ਸਾਹਿਬ, ਕਿੱਦਾਂ ਲੱਗਾ ਜੀ?
ਹਾਂ, ਜੈ ਮਾਤਾ ਦੀ। ਬਹੁਤ ਵਧੀਆ ਲੱਗਾ ਜੀ। ਬਾਬਾ ਜੀ ਨੇ ਸਾਨੂੰ ਚਿ- ਅੱਜ ਮਾਤਾ ਜੀ ਦਾ ਦਰਸ਼ਨ ਕਰਵਾਏ।
ਜੀ, ਬਹੁਤ ਵਧੀਆ ਲੱਗਾ।
ਤਾਂ ਬਹੁਤ ਬਹੁਤ ਸ਼ੁਕਰੀਆ ਜੀ। ਇੱਧਰ ਗੱਲਾਂ ਕਰ ਰਹੇ ਨੇ। ਮੈਂ ਅਹ, ਕਿਸ ਤਰ੍ਹਾਂ ਲੱਗਾ ਜੀ? ਕੀ ਕੀ ਲੱਗਾ, ਕਿਸ ਤਰ੍ਹਾਂ?
ਜੈ ਮਾਤਾ ਦੀ, ਜੈ ਬਾਬਾ ਜੀ ਦੀ। ਬਹੁਤ ਅੱਛਾ ਲੱਗਾ। ਅੱਜ ਅਸੀਂ ਬਾਬਾ ਜੀ ਦੇ ਨਾਲ ਇੱਥੇ ਚਿੰਤਪੁਰਨੀ ਦੇ ਭਵਨ ਤੇ ਆਏ ਆ, ਸਾਨੂੰ ਬਹੁਤ ਅੱਛਾ ਲੱਗਾ ਤੇ ਇੱਦਾਂ ਹੀ ਬਾਬਾ ਜੀ ਸਾਡੀਆਂ ਝੋਲੀਆਂ ਭਰਦੇ ਰਹਿਣ ਅੱਗੇ ਵੀ ਹਮੇਸ਼ਾ।
ਬੋਲੋ ਜੀ, ਨਾ ਜੀ ਤੁਹਾਡਾ ਕੀ ਨਾਂ ਤੁਹਾਡਾ?
ਜੈ ਮਾਤਾ ਦੀ। ਹਾਂਜੀ, ਸਿੰਮੀ ਆ ਜੀ।
ਕਿਸ ਤਰ੍ਹਾਂ ਲੱਗਾ ਜੀ?
ਹਾਂਜੀ, ਬਹੁਤ ਵਧੀਆ ਲੱਗਾ ਜੀ, ਬਹੁਤ ਖੁੱਲੇ ਦਰਸ਼ਨ ਹੋਏ ਬਾਬਾ ਜੀ ਦੇ।
ਦਰਸ਼ਨ ਕਿੱਦਾਂ ਦੇ ਹੋਏ? ਜੀ ਸਾਡੇ ਨਾਲ ਮੌਜੂਦ ਨੇ ਮਾਤਾ ਚਿੰਤਪੁਰਨੀ ਤੋਂ ਬਾਬਾ ਜੀ। ਅੱਜ ਬੱਸ ਲੈ ਕੇ ਆਏ ਨੇ, ਬੱਸਾਂ ਦੋ ਬੱਸਾਂ, ਦਸ ਬਾਰਾਂ ਹੋਰ ਗੱਡੀਆਂ।
ਜੈ ਮਾਤਾ ਦੀ। ਅੱਜ ਜਿਹੜਾ ਕਿ ਕਾਫੀ ਅੱਛੇ ਦਿਨ ਚੱਲਦੇ ਪਏ ਹੈ, ਬੱਚਿਆਂ ਦੇ ਪੇਪਰ ਵੀ ਖਤਮ ਹੋ ਚੁੱਕੇ ਹੋਏ ਹੈ ਔਰ ਹਰ ਇੱਕ ਯਾਤਰਾ ਚੱਲੀ ਹੋਈ ਹੈ। ਔਰ ਜਿਹੜੀ ਨਕੋਦਰ ਤੋਂ ਜਿਹੜੀ ਇਹ ਤੁਹਾਡੀ ਬ- ਦੋ ਬੱਸਾਂ ਲੈ ਕੇ ਆਏ, ਮਾਤਾ ਚਿੰਤਪੁਰਨੀ ਦਾ ਆਸ਼ੀਰਵਾਦ ਤੁਹਾਡੇ ਉੱਤੇ ਬਣਿਆ ਹੈ। ਮਾਤਾ ਚਿੰਤਪੁਰਨੀ ਆਪਣਾ ਆਸ਼ੀਰਵਾਦ ਇਸੇ ਤਰ੍ਹਾਂ ਬਣਾਉਂਦੀ ਰਹੇ। ਮਾਤਾ ਰਾਣੀ ਤੁਸੀਂ ਇਸੇ ਤਰ੍ਹਾਂ ਬ- ਸ਼ਰਧਾਲੂ ਨੂੰ ਜਿਹੜੀ ਇੱਦਾਂ ਹੀ ਯਾਤਰਾ ਕਰਾਉਂਦੇ ਰਹਿਣ ਔਰ ਸਨਾਤਨ ਧਰਮ ਨੂੰ ਅੱਗੇ ਲੈ ਜਾਂਦੇ ਰਹੇ। ਮਾਤਾ ਚਿੰਤਪੁਰਨੀ ਆਪਣਾ ਆਸ਼ੀਰਵਾਦ ਬਣਾ ਰੱਖੇ, ਸਦਾ ਸੁਖੀ ਰੱਖੇ ਔਰ ਖੁਸ਼ ਰੱਖੇ ਮਾਤਾ ਚਿੰਤਪੁਰਨੀ।
ਮਹਾਮਾਈ ਦਾ ਪਾਵਨ ਦਰਬਾਰ ਔਰ ਸੰਗਤ ਨਾਲ ਲੈ ਕੇ ਆਏ ਨੇ ਬਾਬਾ ਜੀ। ਘੱਟੋ ਘੱਟ ਮੇਰੇ ਖਿਆਲ ਡੇਢ ਸੌ ਆਦਮੀ ਹੋਣੇ, ਆਦਮੀ ਤੇ ਦੋ ਸੌ ਦੇ ਕਰੀਬ ਆਦਮੀ ਦੇ ਔਰਤਾਂ ਸੀ ਜਿਹੜੀਆਂ ਦੋ ਬੱਸਾਂ ਨਾਲ, ਬਹੁਤ ਸਾਰੀਆਂ ਕਾਰਾਂ ਨਾਲ ਆਈਆਂ ਬਾਬਾ ਜੀ ਦੇ। ਬਾਬਾ ਜੀ, ਆਸ਼ੀਰਵਾਦ ਇਦਾਂ ਹੀ ਬਣਾਈ ਰੱਖਿਓ ਤੇ ਇਦਾਂ ਹੀ ਸਾਰਿਆਂ ਨੂੰ ਲੈ ਕੇ ਆਪਾਂ ਆਉਂਦੇ ਰਹੀਏ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼।